ਸੂਬੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਤਹਿਤ ਗਲਾਡਾ ਵੱਲੋਂ ਨਵੀਆਂ ਕਲੋਨੀਆਂ ਬਣਾਉਣ ਦੇ ਪਲਾਨ ਵਿੱਚ ਸਮਰਾਲਾ ਦੇ ਨੇੜੇ ਪਿੰਡ ਬਾਲਿਓ ਕੋਲ 250 ਏਕੜ ਜ਼ਮੀਨ ਐਕਵਾਇਰ ਹੋਣ ਦਾ ਪਲਾਨ ਬਣਾਇਆ ਗਿਆ ਹੈ। ਅੱਜ ਇਸ ਸਬੰਧ ਵਿੱਚ ਪਿੰਡ ਬਾਲਿਓ ਦੇ ਸਮੂਹ ਨਗਰ ਨਿਵਾਸੀ ਆਪਣੀਆਂ ਜ਼ਮੀਨਾਂ ਐਕਵਾਇਰ ਕਰਨ ਦੇ ਵਿਰੋਧ ਵਿੱਚ ਸਮਰਾਲਾ ਦੇ ਐਸਡੀਐਮ ਦਫ਼ਤਰ ਪਹੁੰਚੇ ਨੇ। ਉਹਨਾਂ ਦੇ ਵੱਲੋਂ ਆਪਣਾ ਇਤਰਾਜ਼ ਪੱਤਰ ਐਸਡੀਐਮ ਸਮਰਾਲਾ ਨੂੰ ਸੌਂਪ ਦਿੱਤਾ ਗਿਆ ਹੈ। ਇਸ ਮੌਕੇ ਬੀਕੇਯੂ ਕਾਦੀਆਂ ਦੇ ਹਰਦੀਪ ਸਿੰਘ ਗਿਆਸਪੁਰਾ ਨੇ ਕਿਹਾ ਹੈ ਕਿ ਸਰਕਾਰ ਵੱਲੋਂ ਜੋ ਲੈਂਡ ਪੂਲਿੰਗ ਨੀਤੀ ਤਹਿਤ ਗਲਾਡਾ ਵੱਲੋਂ ਨਵੀਆਂ ਕਲੋਨੀਆਂ ਬਣਾਈਆਂ ਜਾ ਰਹੀਆਂ ਨੇ, ਇਸ ਨਾਲ ਕਿਸਾਨ ਦੀ ਖੇਤੀ ਖਤਮ ਹੋ ਜਾਵੇਗੀ। ਉਹਨਾਂ ਨੇ ਕਿਹਾ ਹੈ ਕਿ ਕਿਸੇ ਵੀ ਕੀਮਤ ਤੇ ਅਸੀਂ ਆਪਣੀਆਂ ਜ਼ਮੀਨਾਂ ਐਕਵਾਇਰ ਨਹੀਂ ਹੋਣ ਦੇਵਾਂਗੇ। ਇਸ ਸਮੇਂ ਮਾਰਕੀਟ ਕਮੇਟੀ ਸਮਰਾਲਾ ਦੇ ਚੇਅਰਮੈਨ ਮੇਜਰ ਸਿੰਘ ਬਾਲਿਓ ਵੀ ਮੌਜੂਦ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਮੈਂ ਆਪਣੇ ਪਿੰਡ ਵਾਸੀਆਂ ਦੇ ਨਾਲ ਹਾਂ, ਸਰਕਾਰ ਵੱਲੋਂ ਕੋਈ ਵੀ ਧੱਕਾ ਨਹੀਂ ਹੋਣ ਦੇਵਾਂਗਾ। ਇਸ ਸਬੰਧ ਵਿੱਚ ਪਿੰਡ ਬਾਲਿਓ ਵਾਸੀ ਮਨਪ੍ਰੀਤ ਸਿੰਘ, ਪਿੰਡ ਦੇ ਸਰਪੰਚ ਮਨਿੰਦਰ ਸਿੰਘ ਮਨੀ ਅਤੇ ਬੀਕੇਯੂ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਗਿਆਸਪੁਰਾ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ ਤੁਹਾਡੇ ਨਾਲ ਵੀ।
ਨਾਮ ਹੈ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਆ, ਪਿੰਡ ਬਾਲਿਓ ਦਾ ਸਰਪੰਚ ਆ ਜੀ।
ਕੀ ਕਹਿਣਾ ਚਾਹੁੰਦੇ ਹੋ, ਐਸਡੀਐਮ ਦਫ਼ਤਰ ਪਹੁੰਚੇ ਹੋ?
ਸਾਡੇ ਪਿੰਡ ਜੋ 250 ਏਕੜ ਜ਼ਮੀਨ ਗਲਾਡਾ ਨੇ ਐਕਵਾਇਰ ਕਰਨੀ ਆ, ਉਹਦੇ ਸਿਲਸਿਲੇ 'ਚ ਅਸੀਂ ਅਸਹਿਮਤੀ ਪੱਤਰ ਦੇਣ ਆਏ ਆ ਜੀ। ਕੱਲ੍ਹ ਅਸੀਂ ਗਲਾਡਾ ਦਫ਼ਤਰ ਵੀ ਗਏ ਸੀ, ਉੱਥੇ ਵੀ ਸਹਿਮਤੀ ਪੱਤਰ ਦੇ ਕੇ ਆਏ ਹਾਂ, ਸਹਿਮਤੀ ਪੱਤਰ।
ਤੁਸੀਂ ਪਹਿਲਾਂ ਵੀ ਇਸ ਤੋਂ ਪਹਿਲਾਂ ਵਿਰੋਧ ਕਰ ਚੁੱਕੇ ਹੋ, ਮਤਾ ਵੀ ਪਾ ਚੁੱਕੇ ਹੋ, ਗਲਾਡਾ ਵੀ ਜਾ ਚੁੱਕੇ ਹੋ।
ਹਾਂਜੀ ਹਾਂ, ਹੁਣ ਸਰਕਾਰ ਸਾਨੂੰ ਤੰਗੇ ਕਰ ਰਹੀ ਹੈ ਇੱਕ ਕਿਸਮ ਦਾ ਜੀ। ਲਿਮਟਾਂ ਸਾਡੀਆਂ ਉਹ ਬੰਦ ਕਰਤੀਆਂ, ਰਜਿਸਟਰੀਆਂ ਤੇ ਰੋਕ ਲਾਤੀ, ਸਾਰਾ ਕੁਝ ਬੰਦ ਕਰਤਾ ਸਾਡਾ।
ਪਰ ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਹੈ ਕਿ ਆਪਣੀ ਮਰਜ਼ੀ ਨਾਲ ਜ਼ਮੀਨ ਦੇਣੀ ਹੈ, ਇਹਦਾ
ਸਾਨੂੰ ਪੁੱਛਿਆ ਨਹੀਂ, ਸਾਡਾ ਸਾਰਾ ਪਿੰਡ ਖੜਾ, ਕਿਸੇ ਨੂੰ ਪੁੱਛਿਆ ਹੋਵੇ ਦੱਸੋ ਵੀ ਜ਼ਮੀਨ ਦੇਣੀ ਆ। ਸਾਨੂੰ ਐਸਡੀਐਮ ਸਾਹਿਬ ਆਏ ਸੀ, ਸਾਨੂੰ ਕਹਿ ਗਏ ਵੀ ਜਿਹਨੇ ਜ਼ਮੀਨ ਦੇਣੀ ਆ ਉਹ ਐਪਲੀਕੇਸ਼ਨ ਦੇ ਜਾਓ। ਸਾਨੂੰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਅਸਹਿਮਤੀ ਦੀ ਐਪਲੀਕੇਸ਼ਨ ਦੇਣੀ ਆ। ਉਹ ਤਾਂ ਸਾਨੂੰ ਥੋੜਾ ਦਿਨ ਪਹਿਲਾਂ ਪਤਾ ਲੱਗਾ ਵੀ 15 ਦਿਨ ਦਿੱਤੇ ਨੇ, ਅੱਜ 14ਵਾਂ ਦਿਨ ਆ, ਅਸੀਂ ਕੱਲ੍ਹ ਦੇ ਕੇ ਆਏ ਆ ਜੀ।
ਅੱਜ ਉਹਦੀ ਮੰਗ ਪੱਤਰ ਦੇਣ ਆਏ, ਇਹਦੇ ਵਿੱਚ
ਅਸਹਿਮਤੀ ਪੱਤਰ ਦੇਣ ਆਇਆ ਜੀ। ਹਾਂਜੀ, ਇਤਰਾਜ਼ ਦੇਣ ਆਇਆ ਵੀ ਅਸੀਂ ਜ਼ਮੀਨਾਂ ਨਹੀਂ ਦੇਣੀਆਂ ਜੀ।
ਠੀਕ, ਇਹ ਤੋਂ ਬਾਅਦ ਕੋਈ ਰਣਨੀਤੀ ਤੁਹਾਡੀ ਅਗਲੀ?
ਰਣਨੀਤੀ ਹੁਣ ਇਹੀ ਆ ਵੀ ਅਸੀਂ ਧਰਨਾ ਲਾਵਾਂਗੇ, ਸੜਕਾਂ ਜਾਮ ਕਰਾਂਗੇ, ਜੋ ਸਾਤੋਂ ਹੋਇਆ ਉਹ ਕਰਾਂਗੇ ਜੀ।
ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ, ਲੁਧਿਆਣਾ।
ਐਸਡੀਐਮ ਦਫ਼ਤਰ ਪਹੁੰਚੇ ਹੋ ਅੱਜ, ਕੀ ਮਾਮਲਾ?
ਇਹ ਜੋ ਇੱਕ ਸਰਕਾਰ ਨੇ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਵਾ ਬਈ ਲੁਧਿਆਣੇ ਜ਼ਿਲ੍ਹੇ ਦੀ 24,013 ਏਕੜ ਜ਼ਮੀਨ ਰਿਕਵਾਇਰ ਕਰਨ ਲੱਗੇ ਨੇ, ਜਿਹਦੇ ਵਿੱਚ ਸਾਡੇ ਹਲਕੇ ਪਿੰਡ ਬਾਲਿਓਂ ਬਲਾਕ ਸਮਰਾਲੇ ਦੇ 250 ਏਕੜ ਜ਼ਮੀਨ ਰਿਕਵਾਇਰ ਕੀਤੀ ਜਾ ਰਹੀ ਆ। ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਭਾਰੀ ਰੋਸ ਆ, ਜੋ ਇਹਨਾਂ ਦੀ ਸਰਕਾਰ ਦੀ ਨੀਤੀ ਆ ਬਈ ਇੱਕ ਤੁਹਾਨੂੰ 1000 ਗਜ ਦਾ ਪਲਾਟ ਦਵਾਂਗੇ ਤੇ 200 ਗਜ ਦੀ, 100 ਗਜ ਦੀ ਦੁਕਾਨ ਦਵਾਂਗੇ। ਇਹ ਬਹੁਤ ਵੱਡਾ ਧੋਖਾ ਵਾ ਕਿਸਾਨਾਂ ਦੇ ਨਾਲ, ਜਿਹਦਾ ਅਸੀਂ ਕੀ ਸਾਰੀ ਜਥੇਬੰਦੀਆਂ ਐਸਕੇਐਮ ਵੱਲੋਂ, ਪੂਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਵਿਰੋਧ ਆ।
ਤੇ ਇਹਦੇ ਖਿਲਾਫ ਇੱਕ ਵੱਡਾ ਅੰਦੋਲਨ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋਣ ਵਾਲਾ ਵਾ, ਕਿਉਂਕਿ ਜਿਹੜੀ ਸਰਕਾਰ ਆ ਇਹ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰ ਰਹੀ ਆ। ਹਰ ਜਗ੍ਹਾ ਧੱਕਾ ਹੋ ਰਿਹਾ, ਕਿਸਾਨਾਂ ਦੀ ਲੁੱਟ ਹੋ ਰਹੀ ਆ। ਜਿੰਨੇ ਵੀ ਹਾਈਵੇ ਨਿਕਲੇ ਨੇ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ ਤੇ ਧੱਕੇ ਦੇ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਆ। ਇਹੋ ਜਿਹਾ ਮੈਂ 70 ਸਾਲਾਂ ਦੇ ਵਿੱਚ ਸਰਕਾਰ ਕੋਈ ਵੀ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ, ਜਿਹੜਾ ਕਿਸਾਨ ਦੀ ਜ਼ਮੀਨ ਆ ਉਹਦਾ ਮੁਆਵਜ਼ਾ ਲਏ ਬਿਨਾਂ ਜਿਹੜੇ ਕਬਜ਼ੇ ਦਵਾ ਰਹੀ ਹੈ ਸਰਕਾਰ।
ਪਰ ਸਰਕਾਰ ਇੱਕ ਪਾਸੇ ਇਹ ਕਹਿ ਰਹੀ ਹੈ ਕਿ ਜਿਹੜਾ ਜ਼ਮੀਨ ਨਹੀਂ ਦੇਣਾ ਚਾਹੁੰਦਾ ਉਹ ਇਤਰਾਜ਼ ਕਰ ਸਕਦਾ, ਉਹਦਾ ਧੱਕਾ ਨਹੀਂ ਹੋਵੇਗਾ।
ਦੇਖੋ ਜੀ, ਅਸੀਂ ਇਤਰਾਜ਼ ਕੱਲ੍ਹ ਗਲਾਡਾ ਦਫ਼ਤਰ ਵੀ ਗਏ ਆ, ਅੱਜ ਪੂਰਾ ਪਿੰਡ ਇੱਥੇ ਪਹੁੰਚਿਆ ਹੋਇਆ। ਅਸੀਂ ਆਪਣੇ ਵੱਲੋਂ ਲਿਖਤੀ ਪੂਰਾ ਕਰਾਂਗੇ, ਇਹਦੇ ਖਿਲਾਫ ਅਸੀਂ ਲੜਾਂਗੇ ਵੀ, ਜਦ ਤੱਕ ਸਾਡੇ ਸਵਾਸ ਨੇ ਅਸੀਂ ਇਸ ਧੱਕੇ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਾਂਗੇ।
ਹਾਂਜੀ, ਕੀ ਨਾਮ ਹੈ ਜੀ?
ਮੈਂ ਨਾਮ ਮੇਜਰ ਸਿੰਘ ਹੈ ਵੀਰ, ਚੇਅਰਮੈਨ ਮਾਰਕੀਟ ਕਮੇਟੀ ਸਮਰਾਲਾ ਵੀਰ। ਤੇ ਇਹ
ਅੱਜ ਪਿੰਡ ਬਾਲਿਓਂ ਦੇ ਇੱਥੇ ਪਹੁੰਚੇ ਹੋਏ ਨੇ ਇਤਰਾਜ਼ ਪੱਤਰ ਦੇਣ।
ਵੀਰ ਜੀ ਦੇਖੋ, ਇਹ ਇਹਨਾਂ ਦਾ ਅਧਿਕਾਰ ਆ, ਪਰ ਇਹ ਜਿਹੜੀ ਗੌਰਮੈਂਟ ਵੱਲੋਂ ਵੀ ਹਦਾਇਤ ਦਿੱਤੀ ਹੈ ਪਹਿਲਾਂ ਵੀ ਜੇ ਕੋਈ ਦੇਣੀ ਚਾਹੁੰਦਾ ਜ਼ਮੀਨ ਉਹ ਦੇਵੇ, ਜਿਹਨੇ ਨਹੀਂ ਦੇਣੀ ਚਾਹੁੰਦਾ ਉਹ ਵਿਰੋਧ ਕਰ ਸਕਦਾ ਆਪਣਾ, ਮਤਲਬ ਜੋ ਨਹੀਂ ਦੇਣੀ ਨਾ ਦੇਣੀ ਚਾਹੁੰਦਾ।
ਮਤਲਬ ਕੋਈ ਧੱਕਾ ਨਹੀਂ ਹੋਊਗਾ ਸਰਕਾਰ ਵੱਲੋਂ?
ਨਹੀਂ, ਧੱਕਾ ਦੇ ਹੋਣ ਦੇ ਚਾਂਸ ਕੋਈ ਨਹੀਂ। ਮੈਂ ਸਵੇਰੇ ਸਾਜਰੇ ਐਮਐਲਏ ਸਾਹਿਬ ਨੂੰ ਮਿਲ ਕੇ ਆਇਆ, ਕਹਿੰਦਾ ਉਹ ਨੇ ਵੀ ਇਹੀ ਕਿਹਾ, ਕਹਿੰਦੇ ਵੀ ਇਹ ਆਪਣਾ ਵਿਰੋਧ ਕਰਨ ਵੀ ਹਾਂ ਵੀ ਅਸੀਂ ਨਹੀਂ ਦੇਣੀ, ਵੀ ਨਹੀਂ ਨਹੀਂ ਇਹ ਕੰਮ ਹੋਊਗਾ ਜੀ। ਠੀਕ ਹੈ ਜੀ, ਹਾਂ, ਅਸੀਂ ਇਹਨਾਂ ਦੇ ਨਾਲ ਆ, ਮੈਂ ਪਿੰਡ ਦੇ ਨਾਲ ਆ ਜੀ, ਮੈਨੂੰ ਜਿਹੜਾ ਕੁਛ ਵੀ ਕਰਨਾ ਪਵੇ ਕਰੂੰਗਾ ਜੀ ਮੈਂ। ਅੱਛਾ ਜੀ, ਹਾਂ ਹਾਂ, ਠੀਕ ਹੈ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਬਾਲਿਓ ਜੀ।
ਐਸਡੀਐਮ ਦਫ਼ਤਰ ਪਹੁੰਚੇ ਹੋ, ਕੀ ਮਾਮਲਾ?
ਅਸੀਂ ਜੀ ਜੋ ਗਲਾਡਾ ਕੰਨੀਓਂ 250 ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ ਪਿੰਡ ਬਾਲਿਓਂ ਦੀ, ਉਹਦੇ ਵਿਰੋਧ ਵਿੱਚ ਸਾਡਾ ਸਾਰਾ ਪਿੰਡ ਇਕੱਤਰ ਹੋ ਕੇ ਇੱਥੇ ਆਇਆ ਜੀ ਵੀ ਅਸੀਂ ਜ਼ਮੀਨ ਨਹੀਂ ਦੇਣੀ ਕਿਸੇ ਵੀ ਹਾਲਤ ਦੇ ਵਿੱਚ ਜੀ।
ਇਹ ਪਹਿਲਾਂ ਵੀ ਵਿਰੋਧ ਕਰ ਚੁੱਕੇ ਹੋ, ਅੱਜ ਤੁਸੀਂ ਫਿਰ ਪਹੁੰਚੇ ਹੋ। ਇਸ ਤੋਂ ਇਲਾਵਾ ਤੁਸੀਂ ਕਿਸੇ ਹੋਰ ਹੀ ਮੰਗ ਪੱਤਰ ਦਿੱਤਾ ਪਹਿਲਾਂ?
ਹਾਂਜੀ, ਅਸੀਂ ਪਹਿਲਾਂ ਕੱਲ੍ਹ ਗਲਾਡਾ ਦਫ਼ਤਰ ਦੇ ਕੇ ਆਏ ਜੀ ਮੰਗ ਪੱਤਰ। ਪਹਿਲਾਂ ਪਿੰਡ ਦੇ ਵਿੱਚ ਗ੍ਰਾਮ ਸਭਾ ਇਕੱਠੀ ਕਰਕੇ ਜੀ ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਦੇਣੀ ਜੀ, ਪਰ ਇਹ ਸਰਕਾਰ ਧੱਕਾ ਕਰ ਰਹੀ ਹੈ ਜੀ। ਇੱਕ ਪਾਸੇ ਤਾਂ ਕਹਿੰਦੇ ਆ ਤੁਸੀਂ ਆਪਣੀ ਮਰਜ਼ੀ ਨਾਲ ਦਿਓ ਜੀ, ਦੂਜੇ ਪਾਸੇ ਲਿਮਟਾਂ ਤੇ ਰਜਿਸਟਰੀਆਂ ਬੰਦ ਕਰਤੀਆਂ ਜੀ ਸਾਡੀਆਂ। ਇਹ ਧੱਕਾ ਹੋ ਰਿਹਾ ਜੀ ਸਾਡੇ ਨਾਲ।
ਰਜਿਸਟਰੀਆਂ ਦਾ ਬੰਦ ਕਰਨ ਦਾ ਤੁਹਾਨੂੰ ਕੀ ਲੱਗਦਾ, ਕਿਉਂ ਬੰਦ ਕੀਤਾ ਗਿਆ?
ਵੀ ਕਿਸਾਨ ਕਿਤੇ ਗਾਹਾਂ ਨਾ ਵੇਚ ਸਕਣ ਜੀ, ਵੀ ਇਹਨਾਂ ਨੂੰ ਖੱਜਲ ਖੁਆਰ ਕਰੀਏ, ਮਜਬੂਰ ਕਰਕੇ ਜ਼ਮੀਨ ਆਪਣੀ ਦੇ ਦੇਣ ਜੀ।
ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੈ?
ਅਸੀਂ ਕੁਝ ਵੀ ਹੋ ਜਾਵੇ, ਚਾਹੇ ਸਾਨੂੰ ਪੱਕਾ ਮੋਰਚਾ ਲਾਉਣਾ ਪਵੇ, ਕੁਝ ਕਰਨਾ ਪਵੇ ਜੀ, ਪਰ ਅਸੀਂ ਜ਼ਮੀਨ ਨਹੀਂ ਦੇਣੀ। ਸਾਡਾ ਸਾਰਾ ਪਿੰਡ ਇਕਜੁੱਟ ਆ ਜੀ।